ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਦਿਨ ਆ ਜੀ ਅੱਜ ਸੰਡੇ ਦਾ ਤੇ ਤਰੀਕ ਅੱਜ ਇੱਕ ਤਰੀਕ ਆ ਮੰਮੀ, ਤਰੀਕ ਹੈ ਜੀ ਇੱਕ ਅੱਜ। ਤੇ ਜਸ਼ਨ ਆਪਣਾ ਸੁੱਤਾ ਪਿਆ, ਛੁੱਟੀ ਦਾ ਪੂਰਾ ਫਾਇਦਾ ਉਹ ਕਰ ਰਿਹਾ, ਉਠਾ ਰਿਹਾ, ਇਹ ਵੀ ਨੀਂਦ ਪੂਰੀ ਕਰ ਰਿਹਾ ਆਪਦੀ। ਤੇ ਜਸ਼ਨੀ ਉੱਠ ਖੜ ਪੁੱਤ। ਲਓ ਜੀ, ਮੈਂ ਤੇ ਮੰਮੀ ਪੀ ਰਹੇ ਦੂਜੀ ਵਾਰ ਵਾਲੀ ਚਾਹ। ਉਧਰ ਪਸ਼ੂਆਂ ਵਾਲਾ ਕੰਮ ਧੰਦਾ ਨਿਬੇੜਿਆ ਸਾਰੇ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਬਾਕੀ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਉੱਠ ਖੜਾ ਜੱਟ ਇਹ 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 ਲਓ ਜੀ, ਉੱਠ ਖੜਾ ਜਸ਼ਨਾ ਵੀ। ਮੈਂ ਚੱਕਦੀ ਆ ਇਹਦਾ ਬਿਸਤਰਾ ਤੇ ਕੂਲਰ ਚੱਲੀ ਜਾਂਦਾ। ਮੰਮੀ ਸੁਣਨ ਲੱਗ ਗਏ ਖਬਰਾਂ। ਬਾਕੀ ਜੀ ਜਿਹੜੇ ਸਾਰੇ ਜਣੇ ਕਮੈਂਟ ਕਰਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਦਾ ਪਿਆਰ ਆਈ ਸਪੋਰਟ ਆਪਦੀ ਆਈ ਬਣਾ ਕੇ ਰੱਖੋ ਜੀ। ਤੇ ਪਲੀਜ਼ ਐਡ ਆਉਂਦੀ, ਐਡ ਨੂੰ ਸਕਿਪ ਨਾ ਕਰਿਆ ਕਰੋ, ਸਾਰੇ ਜਣੇ ਐਡ ਦੇਖ ਲਿਆ ਕਰੋ ਪਲੀਜ਼, ਰਿਕੁਐਸਟ ਆ ਜੀ ਤੁਹਾਨੂੰ ਸਾਰਿਆਂ ਨੂੰ। ਤੇ ਚਾਹ ਪੀ ਲਓ ਜੀ ਸਾਰੇ, ਚਾਹ ਪੀ ਲਓ ਜੀ ਸਾਰੇ ਜਣੇ।
ਲਓ ਜੀ, ਇੱਥੇ ਲੱਗ ਗਏ ਸੀ ਆਪਾਂ ਝਾੜੂ ਕੱਢਣ। ਮੈਂ ਕਿਹਾ ਝਾੜੂ ਲਾ ਦਈਏ। ਅਤੇ ਅੱਜ ਤਾਂ ਫਿਰ ਸੰਡੇ ਦਾ ਦਿਨ ਸੀਗਾ, ਜਸ਼ਨ ਨੂੰ ਵੀ ਨਹੀਂ ਤਿਆਰ ਕਰਨਾ ਸੀਗਾ। ਅੱਗੇ ਮੈਂ ਜਸ਼ਨ ਨੂੰ ਤਿਆਰ ਕਰਕੇ ਜਮਾਂ ਰੈਡੀ, ਇਹਦਾ ਖਾਣਾ ਖੂਣਾ ਬਣਾ ਕੇ ਬਾਅਦ 'ਚ ਝਾੜੂ ਲਾਉਂਦੀ ਹੁੰਦੀ ਸੀ। ਅਤੇ ਕਦੇ ਮੰਮੀ ਲਾ ਦਿੰਦੇ, ਕਦੇ ਮੈਂ ਲਾ ਦਿੰਦੀ ਹਾਂ। ਅਤੇ ਹੁਣ ਫਿਰ ਮੰਮੀ ਕੱਪੜੇ ਝੱਲੀ ਜਾਂਦੇ ਸੀਗੇ ਮਸ਼ੀਨ 'ਚੋਂ ਕੱਢੇ ਸੀ ਜਿਹੜੇ, ਅਤੇ ਮੈਂ ਝਾੜੂ ਲਾ ਰਹੀ ਸੀਗੀ। ਇੱਥੇ ਜਸ਼ਨ ਦੇ ਡੈਡੀ ਪਾਣੀ ਪੀ ਰਹੇ ਸੀਗੇ ਫਰਿੱਜ 'ਚੋਂ। ਅਤੇ ਇਹਨਾਂ ਦੇ ਫੋਨ ਦੇ ਫੋਨ ਚਲਾ ਕੇ ਮਾਰਿਆ ਜਸ਼ਨ ਦੇ ਡੈਡੀ ਨੇ, ਫੋਨ ਦੇ ਵਿੱਚ ਰਿਚਾਰਜ ਖਤਮ ਹੋਇਆ ਪਿਆ। ਅਤੇ ਹੁਣ ਤਾਂ ਘਰ ਹੀ ਰੱਖ ਜਾਂਦੇ ਆ ਫੋਨ, ਖੇਤ ਵੀ ਨਹੀਂ ਲੈ ਕੇ ਜਾਂਦੇ। ਰਿਚਾਰਜ ਹੈ ਨਹੀਂ, ਦੋ ਤਿੰਨ ਦਿਨ ਹੋ ਗਏ ਅਤੇ ਰਿਚਾਰਜ ਕਰਵਾਇਆ ਨਹੀਂ ਬਸ ਇਹਨਾਂ ਨੇ। ਅਤੇ ਮੈਂ ਲਾ ਰਹੀ ਸੀ ਜੀ ਝਾੜੂ। ਸੁਬਾਹ ਸੁਬਾਹ ਐਂ ਹੁੰਦਾ ਜੀ, ਝਾੜੂ ਅਤੇ ਪੋਚੇ ਵਾਲਾ ਕੰਮ ਅਤੇ ਕੱਪੜਿਆਂ ਵਾਲਾ ਕੰਮ ਜਾਂ ਨਿਬੜ ਜੇ ਨਾ ਜਦੋਂ, ਫਿਰ ਐਂ ਕੰਮ ਹੌਲਾ ਜਿਹਾ ਪੈ ਜਾਂਦਾ ਗਾ। ਫਿਰ ਐਂ ਸ਼ਾਂਤੀ ਜਿਹੀ ਮਨ ਨੂੰ ਆ ਜਾਂਦੀ ਹੈ ਵੀ ਹਾਂ ਭਈ ਇੰਨਾ ਕੰਮ ਨਿਬੜ ਗਿਆ ਅਤੇ ਚਲੋ ਆਰਾਮਦਾਰੀ ਜਿਹੀ ਆ ਜਾਂਦੀ ਹੈ। ਅਤੇ ਕਮਰਿਆਂ 'ਚੋਂ ਮੈਂ ਕੱਢ ਲਈ ਸੀ ਜੀ ਝਾੜੂ, ਹੁਣ ਮੈਂ ਬਾਹਰ ਲਾ ਰਹੀ ਸੀ ਚੌਂਤਰੇ 'ਤੇ। ਅਤੇ ਜਸ਼ਨ ਦੇ ਡੈਡੀ ਪੀ ਰਹੇ ਸੀ ਚਾਹ, ਤੀਜੀ ਵਾਰ ਪਾ ਰਹੇ ਸੀ ਚਾਹ। ਊਂ ਤਾਂ ਦੋ ਵਾਰੀ ਪੀਂਦੇ ਆ ਸਾਰੇ, ਜਸ਼ਨ ਦੇ ਡੈਡੀ ਅਤੇ ਸਾਡੇ ਡੈਡੀ, ਯਾਨੀ ਕਿ ਮੇਰਾ ਸਹੁਰਾ ਸਾਹਿਬ, ਇਹ ਥੋੜ੍ਹੀ ਜਿਹੀ ਚਾਹ ਜ਼ਿਆਦਾ ਪੀਂਦੇ ਆ। ਅਤੇ ਬਾਕੀ ਮੈਂ ਅਤੇ ਮੰਮੀ ਤਾਂ ਬਸ ਕੇਰਾਂ ਸੁਬਾਹ ਪੀਂਦੀਆਂ ਹੁੰਦੀਆਂ ਅਤੇ ਕੇਰਾਂ ਪੀਂਦੀਆਂ ਹੁੰਦੀਆਂ ਦੂਜੀ ਵਾਰ ਵਾਲੀ, ਬਸ ਇਹ ਦੋ ਵਾਰੀ ਪੀਂਦੇ ਹਾਂ ਅਸੀਂ ਤਾਂ। ਅਤੇ ਇਹ ਪੀਂਦੇ ਆ ਦੋ ਤਿੰਨ ਵਾਰੀ, ਤਿੰਨ ਚਾਰ ਵਾਰੀ ਤਾਂ ਭਲਾ ਪੀ ਲੈਣ, ਜਦ ਜੇ ਪਤਾ ਲੱਗ ਜੇ ਵੀ ਜੱਗ 'ਚ ਚਾਹ ਪਈ ਹੈ, ਬਸ ਉਹਦੀ ਚੱਕ ਲੈਂਦੇ ਆ ਬਾਟੀ। ਅਤੇ ਬਾਕੀ ਜੀ ਬੰਦਿਆਂ ਨੂੰ ਤਾਂ ਹੁੰਦਾ ਹੀ ਹੈ ਚਾਹ ਦਾ ਹੈ ਨਾ। ਬਾਕੀ ਇਹਨਾਂ ਨੇ ਖੇਤ ਜਾਣਾ ਸੀਗਾ ਹੁਣ।
ਝੋਨੇ 'ਚੋਂ ਕੱਖ ਕੱਢਣ। ਰੋਟੀ ਤੋਂ ਪਹਿਲਾਂ ਪਹਿਲਾਂ ਕਹਿੰਦੇ ਚਲੋ ਵੀ ਠੰਡ ਹੁੰਦੀ ਹੈ, ਵਧੀਆ ਮੌਸਮ ਹੁੰਦਾ ਠੰਡਾ ਹੈ ਨਾ ਸੁਬਾਹ ਜੇ ਤਾਂ, ਅਤੇ ਫਿਰ ਰੋਟੀ ਵੇਲੇ ਆ ਜਾਂਦੇ ਆ ਘਰੇ। ਅਤੇ ਕਈ ਵਾਰੀ ਤਾਂ ਜਦੋਂ ਮੌਸਮ ਠੰਡਾ ਹੋਵੇ ਫਿਰ ਰੋਟੀ ਖਾ ਕੇ ਵੀ ਵਗ ਜਾਂਦੇ ਹੁੰਦੇ ਆ, ਅਤੇ ਜੇ ਜ਼ਿਆਦਾ ਗਰਮਾਇਸ਼ ਜਿਹੀ ਹੋਵੇ ਫਿਰ ਨਹੀਂ ਜਾਂਦੇ ਕਈ ਕਈ ਵਾਰੀ। ਅਤੇ ਇੱਥੇ ਮੈਂ ਝਾੜੂ ਲਾ ਤਾ ਸੀ ਜੀ ਸਾਰੇ ਏ ਟੂ ਜ਼ੈਡ, ਅਤੇ ਫਿਰ ਮੈਂ ਲੱਗ ਗਈ ਸੀ ਮਗਰ ਦੀ ਮਗਰ ਪੋਚਾ ਕੱਢਣ। ਅਤੇ ਮੰਮੀ ਮੰਮੀ ਝੱਲ ਰਹੇ ਸੀਗੇ ਜੀ ਕੱਪੜੇ, ਅਤੇ ਦੋਨੇ ਸੱਸ ਨੂੰਹਾਂ ਮਿਲ ਕੇ ਕਰ ਲੈਂਦੀਆਂ ਜੀ ਕੰਮ ਅਸੀਂ ਬਸ। ਅਤੇ ਬਾਕੀ ਜਿਹੜਾ ਕੰਮ ਠੰਡੇ ਠੰਡੇ ਹੋ ਜਾਏ ਜੀ ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈ ਨਾ। ਅਤੇ ਬਸ ਆਪਾਂ ਲੱਗੇ ਪਏ ਸੀਗੇ ਪੋਚਾ ਲਾਉਣ। ਅਤੇ ਇੱਕ ਸਾਡੇ ਨਾ ਕਮਰਿਆਂ 'ਚ ਥੋੜ੍ਹੇ ਜਿਹੇ ਵੀ ਜਿਵੇਂ ਆਹ ਪੇਟੀ ਕਮਰੇ 'ਚ ਹੋ ਗਈ, ਅਲਮਾਰੀ ਹੋ ਗਈ, ਥੋੜ੍ਹਾ ਜਿਹਾ ਬੈੱਡਾਂ ਦੇ ਬੈੱਡ ਹੋ ਗਏ, ਸਾਰਾ ਕੁਝ ਹੀ, ਫਰਿੱਜ ਪਿਆ, ਮੇਜ਼ ਪਿਆ, ਮੇਜ਼ 'ਤੇ ਟੀ ਵੀ ਪਿਆ, ਥੋੜ੍ਹਾ ਜਿਹਾ ਕਮਰੇ ਦੇ ਵਿੱਚ ਥਾਂ ਨਾ ਥੋੜ੍ਹਾ ਰਹਿ ਜਾਂਦਾ ਪੋਚਾ ਲਾਉਣਾ ਜਦੋਂ, ਅਤੇ ਬਾਹਲਾ ਔਖਾ ਜਿਹਾ ਹੋ ਕੇ ਪੋਚਾ ਲਾਉਣਾ ਪੈਂਦਾ। ਜੇ ਤਾਂ ਕਮਰਾ ਖੁੱਲ੍ਹਾ ਖੁੱਲ੍ਹਾ ਹੋਵੇ ਨਾ ਫਿਰ ਤਾਂ ਐਂ ਵਧੀਆ ਛੇਤੀ ਛੇਤੀ ਪੋਚਾ ਲੱਗ ਜੇ, ਫਿਰ ਤੁਹਾਨੂੰ ਪਤਾ ਇੰਨਾ ਸਮਾਨ ਪਿਆ ਹੈ ਨਾ ਕਮਰੇ ਦੇ ਵਿੱਚ। ਅਤੇ ਅੱਗੇ ਤਾਂ ਜੀ ਪੇਟੀਆਂ ਆਪਣੇ ਪੇਟੀਆਂ ਵਾਲੀ ਸੁਭਾਅ ਸੀਗੀ ਸੀਗੀਆਂ, ਬਸ ਜਿਉਂ ਆਏ ਵੀ ਨਰਮਾ ਜ਼ਿਆਦਾ ਧਰਿਆ ਧਰਨ ਲੱਗ ਜਾਣ ਲੱਗ ਗਏ ਸੀਗੇ ਅਸੀਂ ਪੇਟੀਆਂ ਵਾਲੀ ਸੁਭਾਅ 'ਚ, ਅਤੇ ਫਿਰ ਤਾਂ ਕਰਕੇ ਫਿਰ ਪੇਟੀ ਅਤੇ ਅਲਮਾਰੀ ਇੱਧਰ ਇੱਧਰਲੀ ਸੁਭਾਅ 'ਚ ਰੱਖਤੇ ਸੀਗੇ, ਅਤੇ ਦੂਜੀਆਂ ਦੋ ਪੇਟੀਆਂ ਮੰਮੀ ਵਾਲੀਆਂ ਤਾਂ ਉਹ ਇੱਕ ਪਾਸੇ ਪਈਆਂ ਸੀਗੀਆਂ। ਅਤੇ ਹੁਣ ਬਸ ਇਹੋ ਜਿਹੀ ਘੋਲ ਹੋਈ ਆ, ਹੁਣ ਇੱਥੇ ਹੀ ਪਏ ਆ ਇਹ, ਬਸ ਚੱਕ ਕੇ ਉੱਧਰ ਲਾਏ ਨਹੀਂ ਸਵਾਦ ਦੇ ਵਿੱਚ। ਫਿਰ ਤਾਂ ਜੇ ਪੇਟੀ ਅਤੇ ਅਲਮਾਰੀ ਇੱਧਰੋਂ ਚੱਕੀ ਜਾਵੇ ਫਿਰ ਤਾਂ ਕਮਰਾ ਖੁੱਲ੍ਹਾ ਖੁੱਲ੍ਹਾ ਹੋ ਜੇ। ਅਤੇ ਇੱਧਰ ਮੰਮੀ ਝੱਲੀ ਜਾਂਦੇ ਜੀ ਕੱਪੜੇ, ਅਤੇ ਅੱਧੇ ਕੁ ਤਾਂ ਝੱਲ ਕੇ ਸੁੱਕਣੇ ਲਾ ਤੇ ਸੀਗੇ, ਅਤੇ ਆਹ ਖੇਤ ਵਾਲਿਆਂ ਦੇ ਸੀਗੇ ਕਿਉਂਕਿ ਇਹ 'ਚ ਰੇਤਾ ਮਿੱਟੀ ਜਿਹਾ ਹੁੰਦਾ, ਪਸੀਨਾ ਵਾਲਾ ਹੁੰਦਾ ਇਹਨਾਂ 'ਚ। ਅਤੇ ਕੱਪੜੇ ਕੁੱਪੜੇ ਝੱਲ ਕੇ ਮੰਮੀ ਲੱਗ ਗਏ ਸੀਗੇ ਪਸ਼ੂ ਬਾਹਰ ਬੰਨ੍ਹਣ। ਅਤੇ ਜਾਮਣ ਆਪਣੇ ਉੱਥੇ ਬੇਰੀਆਂ ਥੱਲੇ, ਤੁਹਾਨੂੰ ਪਤਾ ਹੀ ਹੈ ਜੀ ਬੇਰੀਆਂ ਥੱਲੇ ਬਹੁਤ ਹੀ ਵਧੀਆ ਹਵਾ ਆਉਂਦੀ ਹੈ, ਐਡੀ ਸੋਹਣੀ ਹਵਾ ਆਉਂਦੀ ਹੈ ਨਾ ਦਿਨੇ, ਏ ਸੀ ਵੀ ਲੱਗਿਆ ਰਹਿੰਦਾ ਸਾਰਾ ਦਿਨ ਵਧੀਆ। ਜੇ ਕਿਤੇ ਊਂ ਵੀ ਗੁੰਮ ਜਿਹਾ ਹੋਵੇ ਫਿਰ ਤਾਂ ਕਈ ਵਾਰੀ ਆਵੇ ਨਾ ਆਵੇ, ਪਰ ਐਂ ਆ ਦਰੱਖਤਾਂ ਥੱਲੇ ਤਾਂ ਜੀ ਹੈ ਨਾ ਠੰਡੀ ਇੱਕ ਕੱਚਾ ਥਾਂ ਤੁਹਾਨੂੰ ਪਤਾ ਠੰਡਾ ਹੁੰਦਾ, ਪਸ਼ੂ ਆਰਾਮ ਨਾਲ ਬੈਠੇ ਰਹਿੰਦੇ। ਪਸ਼ੂ ਬਾਹਰ ਬੰਨ੍ਹ ਕੇ ਜੀ ਮੰਮੀ ਲੱਗ ਗਏ ਸੀ ਬਸ ਬੋਕਰ ਫੇਰਨ ਪਸ਼ੂਆਂ ਥੱਲੇ। ਆਹ ਦੇਖੋ ਆਪਣੇ ਤਾਂ ਜੀ ਐਂ ਛਾਂ ਹੁੰਦੀ, ਸੰਘਣੀ ਸੰਘਣੀ ਛਾਂ, ਆਰਾਮ ਨਾਲ ਪਸ਼ੂ ਬੈਠੇ ਰਹਿੰਦੇ ਆ। ਅਤੇ ਅਸੀਂ ਤਾਂ ਆਪ ਜੀ ਜਿੱਦੇ ਵਧੀਆ ਹਵਾ ਚੱਲਦੀ ਹੋਵੇ ਸਾਰਾ ਦਿਨ ਜਾਮਣਾਂ ਦੇ ਥੱਲੇ ਮੰਜਾ ਡਾਹ ਕੇ ਬੈਠੇ ਰਹਿੰਦੇ ਹਾਂ। ਮੈਂ ਅਤੇ ਮੰਮੀ ਬੈਠੀਆਂ ਰਹਿੰਦੀਆਂ, ਨਹੀਂ ਮੰਮੀ ਤਾਂ ਆਪਣੇ ਬਾਹਰ ਹੀ ਹੁੰਦੇ ਆ। ਮੰਮੀ ਕਹਿੰਦੇ ਜੇ ਨਾਲੇ ਤਾਂ ਪਸ਼ੂਆਂ ਦੀ ਨਿਗਾਹ ਰਹਿੰਦੀ ਹੈ, ਕਹਿੰਦੀ ਨਾਲੇ ਵਧੀਆ ਬੈਠੇ ਰਹਿੰਦੇ ਆ ਬਾਹਰ, ਕਹਿੰਦੀ ਠੰਡੀ ਠੰਡੀ ਹਵਾ ਆਉਂਦੀ ਹੈ ਵਧੀਆ। ਅਤੇ ਬਾਕੀ ਜਾਮਣਾਂ ਦੀ ਜਾਮਣਾਂ ਅਤੇ ਬੇਰੀਆਂ ਦੀ ਸਾਂ ਛਾਂ ਜਿਹੜੀ ਬਹੁਤ ਹੀ ਜ਼ਿਆਦਾ ਸੰਘਣੀ ਆ, ਧੁੱਪ ਜਮੀ ਨਹੀਂ ਲੱਗਦੀ ਆਪਣੇ ਤਾਂ ਇੱਥੇ। ਅਤੇ ਇੱਥੋਂ ਇਹ ਤੋਂ ਬਾਅਦ ਮੰਮੀ ਜੀ ਆਹ ਫੌੜਾ ਜਿਹਾ ਫੇਰ ਰਹੇ ਸੀਗੇ। ਇਹ ਜਿਵੇਂ ਆਹ ਆਪਣੀ ਸਰ੍ਹੋਂ ਸਰ੍ਹੋਂ ਖਿਲਾਰਨ ਵਾਲਾ ਹੁੰਦਾ ਇਹ, ਜਿਵੇਂ ਜਾਂ ਮੂੰਗੀ ਮੂੰਗੀ ਖਿਲਾਰਨ ਵਾਲਾ ਬਣਾਇਆ ਸੀਗਾ ਇਹ, ਅਤੇ ਲਾ ਲਿਆ ਇਹ ਪਸ਼ੂਆਂ ਨੂੰ। ਆਏ ਆ ਵੀ ਪਸ਼ੂ ਜਿਹੜਾ ਮਗਰ ਰੇਤਾ ਜਿਹਾ ਕੱਢ ਦਿੰਦੇ ਆ, ਅਤੇ ਉਹ ਮੰਮੀ ਟੋਇਆਂ 'ਚ ਕਰ ਰਹੀ ਸੀਗੀ। ਅਤੇ ਲੱਗ ਗਏ ਸੀ ਜੀ ਮੰਮੀ ਬੋਕਰ ਮਾਰਨ।
ਅਤੇ ਮੈਂ ਮੇਰਾ ਵੀ ਬਸ ਜੀ ਪੋਚਿਆਂ ਵਾਲਾ ਕੰਮ ਲਗਭਗ ਉਦੋਂ ਸਾਰਾ ਕੰਪਲੀਟ ਹੋ ਗਿਆ ਸੀ। ਫਿਰ ਮੈਂ ਕੈਂਪਰ 'ਚ ਪਾਈ ਬਰਫ, ਕੈਂਪਰ 'ਚ ਬਰਫ ਪਾ ਕੇ ਫਿਰ ਮੈਂ ਕਿਹਾ ਚੱਲ ਹੁਣ ਮੈਂ ਆਟਾ ਊਟਾ ਗੁੰਨ੍ਹਦੀ ਹਾਂ। ਮੇਰੇ ਆਟਾ ਗੁੰਨ੍ਹਦੇ ਕਰਦੇ ਜੀ ਅਤੇ ਬਸ ਮੰਮੀ ਆ ਗਏ ਸੀਗੇ ਬੋਕਰ ਬੁੱਕਰ ਲਾ ਕੇ, ਗੋਹਾ ਕੂੜਾ ਸੁੱਟ ਕੇ, ਅਤੇ ਫਿਰ ਅਸੀਂ ਬਣਾ ਲਈ ਸੀ ਰੋਟੀ। ਫਿਰ ਐਂ ਹੁੰਦਾ ਜੀ ਸਾਨੂੰ ਵੀ ਰੋਟੀ ਤੋਂ ਪਹਿਲਾਂ ਮੰਮੀ ਵੀ ਐਂ ਬੋਕਰਬਾਜੀ ਦਾ ਕੰਮ ਨਿਬੇੜ ਦਿੰਦੇ ਆ, ਕਿਉਂਕਿ ਇਹ ਤੋਂ ਬਾਅਦ ਰੋਟੀ ਖਾ ਕੇ ਇੱਕ ਤਾਂ ਤੁਹਾਨੂੰ ਪਤਾ ਬੋਕਰ ਵੱਜਦੀ ਨਹੀਂ ਹੈ ਨਾ, ਫਿਰ ਤੁਹਾਨੂੰ ਪਤਾ ਲੱਸੀ ਪੀ ਲਈਦੀ ਹੈ ਅਤੇ ਫਿਰ ਆਏ ਨਾ ਐਂ ਜੇ ਹੋ ਜਾਂਦਾ ਘੋਡਾ ਸਿੱਧਾ ਹੋਣਾ ਪੈਂਦਾ, ਫਿਰ ਐਂ ਲੱਗਦਾ ਵੀ ਲੱਸੀ ਬਾਹਰ ਨੂੰ ਹੀ ਆਊਗੀ, ਅਤੇ ਤਾਂ ਕਰਕੇ ਫਿਰ ਮੰਮੀ ਰੋਟੀ ਤੋਂ ਪਹਿਲਾਂ ਨਿਬੇੜ ਦਿੰਦੇ ਆ ਬੋਕਰ ਵਾਲਾ ਕੰਮ। ਅਤੇ ਬਾਕੀ ਧੁੱਪ ਚੜ੍ਹ ਜਾਂਦੀ ਹੈ ਜੀ, ਫਿਰ ਤੁਹਾਨੂੰ ਪਤਾ ਹੈ ਨਾ ਧੁੱਪ 'ਚ ਤਾਂ ਬਾਹਲੀ ਜਾਨ ਔਖੀ ਹੁੰਦੀ ਹੈ, ਜਿਹੜਾ ਛਾਂ 'ਚ ਬੋਕਰ ਵੱਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਅਤੇ ਲਓ ਜੀ ਪੋਚੇ ਵਾਲਾ ਕੰਮ ਏ ਟੂ ਨਿਬੇੜ ਕੇ ਸਾਰਾ ਰਸੋਈ 'ਚ ਲਾਤਾ ਸੀ। ਆ ਜਿੱਥੇ ਮੈਂ ਆਟਾ ਗੁੰਨੀ ਜਾਂਦੀ ਹਾਂ ਇਹ ਚੌਂਤਰੇ 'ਤੇ ਲਾ ਕੇ, ਇੱਥੇ ਡੇਲੀ ਲਾਉਣੀ ਆ ਜੀ ਸਾਰੇ ਮੈਂ। ਜਿਹੜਾ ਆਪਣਾ ਵੱਡਾ ਚੌਂਤਰਾ ਉਹ 'ਤੇ ਕੀ ਆਖਣਾ ਵੀ ਜਦੋਂ ਮੀਂਹ ਕਣੀ ਮੀਂਹ ਕਣੀ ਜ਼ਿਆਦਾ ਪੈ ਜਾ, ਪੈੜਾਂ ਪੂੜਾਂ ਜਿਹੀਆਂ ਪੈ ਜਾਣ, ਉਹ 'ਤੇ ਮੈਂ ਉਦੋਂ ਲਾਉਣੀ ਹੁੰਦੀ ਹਾਂ ਜਦੋਂ ਐਂ ਲੱਗੇ ਵੀ ਬਾਹਲਾ ਰੇਤਾ ਜਿਹਾ ਹੋਇਆ ਪਿਆ ਚੌਂਤਰੇ 'ਤੇ। ਕਈ ਦਿਨਾਂ ਬਾਅਦ ਹੀ ਲਾਉਣੀ ਹੁੰਦੀ ਹਾਂ, ਡੇਲੀ ਨਹੀਂ ਲਾਉਂਦੇ ਆਪਾਂ ਵੱਡੇ ਚੌਂਤਰੇ 'ਤੇ। ਅਤੇ ਇੱਕ ਉਹ ਥੋੜ੍ਹਾ ਜਿਹਾ ਊਂ ਖਰਖਰਾ ਜਿਹਾ, ਜੇ ਤਾਂ ਕੂਲਾ ਜਿਹਾ ਹੋਵੇ ਫਿਰ ਤਾਂ ਬੰਦਾ ਦਵਾ ਦਵ ਲਾ ਦੇ ਹੈ ਨਾ, ਅਤੇ ਉਹ ਖਰਖਰਾ ਜਿਹਾ ਫਿਰ ਉਹ 'ਤੇ ਪੋਚਾ ਚੱਲਦਾ ਨਹੀਂ ਚੰਗੀ ਤਰ੍ਹਾਂ। ਅਤੇ ਇੱਥੇ ਜੀ ਮੈਂ ਭੈਣ ਨਾਲ ਮਾਰ ਰਹੀ ਸੀ ਗੱਲਾਂ, ਉਹ ਆ ਰਹੀ ਸੀ, ਉਹ ਮੈਨੂੰ ਕਹਿ ਰਹੀ ਸੀ ਅੱਜ ਬਣਾ ਦੀ ਮੇਰਾ ਚੈਨਲ। ਮੈਂ ਕਿਹਾ ਕੈਮਰਾ ਇਹਨਾਂ ਦੇ ਨਾ ਪਤਾ ਨਹੀਂ ਫੋਨ ਦਾ ਕੈਮਰਾ ਨਹੀਂ ਚੱਲਿਆ ਜਿੱਥੇ ਆਪਾਂ ਵੀ ਉਹ ਬਣਾਉਣੇ ਹੁੰਦੇ ਹੈਗੇ ਨਾ ਚੈਨਲ ਬਣਦਾ, ਉਹ I D ਵਗੈਰਾ ਮੰਗਦੇ ਆ, ਪੈਨ ਕਾਰਡ ਦੀ ਫੋਟੋ ਫੂਟੋ, ਅਤੇ ਉੱਥੇ ਫਿਰ ਕੈਮਰਾ ਨਹੀਂ ਚੱਲਿਆ, ਪਤਾ ਨਹੀਂ ਕੀ ਕਾਹਤੋਂ ਨਹੀਂ ਚੱਲਿਆ।
ਐਂ ਕਿਵੇਂ ਅੱਜ ਹੌਲੀ ਖਾਂਦਾ ਇਹ, ਖਾਂਦਾ ਹੀ ਨਹੀਂ। ਕੱਲ ਖਾਧੀ ਸੀ ਹੱਥ ਨੇ, ਰੁੱਸ ਗਿਆ। ਰੋਟੀ ਖਾ ਲਾ ਪੁੱਤ। ਓਏ ਜਸ਼ਨ, ਖਾਂਦਾ ਨਹੀਂ ਕਾਹਤੋਂ? ਰੋਟੀ ਖਾ ਖੜਾ ਹੋ, ਉਹ ਮਾਰਦਾ ਗੱਪ। ਰੋਟੀ ਖਾ ਲਓ ਜੀ ਸਾਰੇ ਜਣੇ, ਆ ਜਾ ਖਾ ਲਾ ਰੋਟੀ।
ਲਓ ਜੀ ਇੱਥੇ ਲੱਗ ਗਈ ਸੀ ਰੋਟੀ ਰੂਟੀ ਖਾ ਕੇ ਮੈਂ ਰੋਟੀ ਵਾਲੇ ਭਾਂਡੇ ਚੱਕਣ। ਡੈਡੀ ਵਰਗੇ ਵੀ ਖਾ ਕੇ ਰੋਟੀ ਦੁਬਾਰੇ ਵਗ ਗਏ ਸੀਗੇ ਖੇਤ, ਕਹਿੰਦੇ ਚਲੋ ਮਾੜੀ ਮਾੜੀ ਵਧੀਆ ਮੌਸਮ ਅੱਜ, ਧੁੱਪ ਛਾਂ ਜੀ ਸੀਗੀ ਵਧੀਆ ਵੀ ਬੱਦਲਵਾਈ ਜੀ ਸੀ, ਧੁੱਪ ਹੈ ਨਹੀਂ ਸੀ ਬਾਹਲੀ ਤੇਜ਼।
ਕਹਿੰਦੇ ਵੀ ਕੱਢਣੇ ਕੱਢਣੇ, ਚਲੋ ਕੱਖ ਕੱਢੇ ਹੋਣੇ ਹੈਗੇ। ਅਤੇ ਚਾਹ ਵੀ ਉਹਨਾਂ ਦੀ ਖੇਤ ਹੀ ਗਈ ਸੀ, ਫਿਰ ਮੈਂ ਚਾਹ ਵੀ ਕਰਕੇ ਮਗਰ ਦੀ ਮਗਰ ਰੋਟੀ ਪਕਾ ਕੇ ਦਵਾ ਦਵ ਚਾਹ ਧਰ ਲਈ। ਤੁਹਾਨੂੰ ਪਤਾ ਜੀ, ਰੋਟੀ ਰੂਟੀ ਖਾਂਦੇ ਕਰਦੇ ਦਸ ਵੱਜ ਜਾਂਦੇ, ਜਦੋਂ ਨੂੰ ਚਾਹ ਚੂਹ ਬਣਦੀ ਹੈ ਸਾਢੇ ਦਸ ਦਾ ਟਾਈਮ ਹੋ ਜਾਂਦਾ। ਬਸ ਜਦੋਂ ਨੂੰ ਨਹਾ ਕੇ ਨਹਾ ਨੂਹ ਕੇ ਵਿਹਲੇ ਹੁੰਦੇ ਹਾਂ, ਸਹੀ ਗਿਆਰਾਂ ਦਾ ਟਾਈਮ ਹੋ ਜਾਂਦਾ। ਹੁਣ ਤਾਂ ਪਤਾ ਨਹੀਂ ਦਿਨ ਜੇ ਟਾਈਮ ਮਿੰਟੋ ਮਿੰਟ ਹੀ ਟੱਪ ਜਾਂਦਾ ਅਤੇ ਧੁੱਪ ਐਂ ਹੋ ਜਾਂਦੀ ਹੈ ਜਿਵੇਂ ਜਿਵੇਂ ਸਿਖਰ ਦੁਪਹਿਰਾ ਹੁੰਦਾ, ਬਾਰਾਂ ਦਾ ਟਾਈਮ ਹੁੰਦਾ, ਇੰਨੀ ਤੇਜ਼ ਧੁੱਪ ਹੋ ਜਾਂਦੀ ਕਦੇ ਕਦੇ ਤਾਂ। ਅਤੇ ਬਸ ਜੀ, ਭਾਂਡੇ ਲਗਭਗ ਮੈਂ ਸਾਰੇ ਮਾਂਜਤੇ ਸੀਗੇ ਇੱਥੇ। ਰੋਟੀ ਰੂਟੀ ਖਾ ਕੇ, ਐਂ ਰੋਟੀ ਖਾ ਕੇ ਵੀ ਜਦੋਂ ਪਕਾ ਲੈਂਦੇ ਹਾਂ ਜੀ, ਰੋਟੀ ਖਾ ਲੈਂਦੇ ਹਾਂ, ਉਦੋਂ ਸ਼ਾਂਤੀ ਜਿਹੀ ਮਿਲਦੀ ਹੈ। ਅੱਗੇ ਮੰਮੀ ਆਖਦੇ ਆ।
ਲਓ ਜੀ, ਭਾਂਡੇ ਭੁੰਡੇ ਚੱਕ ਤੇ ਆਪਾਂ, ਤੇ ਮੈਂ ਧਰ ਰਹੀ ਹੈ ਚਾਹ ਤੇ ਮੰਮੀ ਝਾੜ ਰਹੇ ਆ ਕਣਕ। ਤੇ ਆਪਣੇ ਲਿਆਉਣਾ ਹੱਥ ਨੇ ਆਟਾ ਕਢਾ ਕੇ। ਆਪਣੀ ਕਣਕ 'ਚ ਸੁਸਰੀ ਪੈ ਗਈ ਜੀ, ਨਾਲੇ ਇੰਨਾ ਨਿੰਮ ਵੀ ਪਾਇਆ ਸੀ, ਡੱਬੀਆਂ ਪਾਈਆਂ ਸੀਗੀਆਂ, ਫੇਰ ਵੀ ਪੈ ਗਈ, ਪਤਾ ਨਹੀਂ ਕਿਵੇਂ।
ਕਣਕ ਨੂੰ ਕਣੀਆਂ ਲੱਗ ਜਾਂਦੀਆਂ ਨਾ, ਸਲਾਬ ਚੜ ਜਾਂਦੇ ਕਣਕ।
ਹੂੰ ਜਦੋਂ ਕਣਕ ਮਾੜਾ ਮੋਟਾ ਮੀਂਹ ਪੈ ਜੇ ਨਾ, ਉੱਤੇ ਸਲਾਬ ਜੀ ਪੈ ਜੇ, ਕਣਕ ਨੂੰ ਚੜ ਜੇ, ਫਿਰ ਉਦੋਂ।
ਸਾਰਿਆਂ ਦੀ ਲੱਗ ਗਈ ਆ, ਆਪਾਂ ਤੋਂ ਤਾਂ ਪਹਿਲਾਂ ਹੀ ਲੱਗੀ।
ਹਾਂ
ਇਹ ਲੋਟ ਵਾਲੇ ਦਿਨ ਨੀ ਕਣਕ ਆਈ।
ਹੂੰ ਦਵਾਈ ਪਾਉਣੀ ਪਊ ਜੀ ਲਿਆ ਕੇ ਹੁਣ ਇਹ 'ਚ। ਲਓ ਜੀ, ਕੰਮ ਧੰਦਾ ਏ ਟੂ ਜ਼ੈਡ ਨਿਮੇੜਤਾ ਸਾਰਾ ਆਪਾਂ, ਤੇ ਝਾੜੂ ਝੂੜੂ ਇੱਥੇ ਮਾਰਤਾ, ਰੋਟੀ ਰੂਟੀ ਬਣਾ ਕੇ ਜਮਾ। ਤੇ ਬਸ ਮੈਂ ਧਰ ਰੱਖੀ ਚਾਹ ਤੇ ਖੇਤ ਜਾਊਗੀ ਚਾਹ। ਜਸ਼ਨ ਦੇ ਡੈਡੀ ਵਰਗੇ ਝੋਨੇ 'ਚ ਕੱਢੀ ਜਾਂਦੇ ਆ ਕੱਖ, ਤੇ ਬਾਕੀ ਏ ਟੂ ਜ਼ੈਡ ਸਾਰਾ ਨਿਬੜ ਗਿਆ ਜੀ ਕੰਮ। ਬਸ ਹੁਣ ਬਸ ਜੀ ਹੁਣ ਨਹਾਉਣਾ ਹੀ ਆ, ਨਹਾ ਕੇ ਤੇ ਅੱਜ ਕਰਦੀ ਆ ਮੈਂ ਸੂਟਾਂ ਦੀ ਕਟਿੰਗ। ਕੱਲ ਭੈਣ ਆ ਗਈ ਸੀਗੀ, ਕੱਲ ਵੀ ਨਹੀਂ ਹੋਈ, ਪਰਸੋਂ ਮੈਂ ਮੈਂ ਲਾਈਵ ਹੋ ਗਈ, ਤੁਹਾਨੂੰ ਪਤਾ ਹੀ ਹੈ। ਤੇ ਫਿਰ ਇਹ ਤੋਂ ਬਾਅਦ ਵੀਡੀਓ ਐਡਿਟ ਕਰਨ ਲੱਗ ਗਈ, ਵੀਡੀਓ ਪਾਉਣ ਲੱਗ ਗਈ, ਫਿਰ ਇੰਨੇ ਨਾਲ ਟਾਈਮ ਹੋ ਗਿਆ, ਫਿਰ ਮੈਂ ਅੱਧਾ ਘੰਟਾ ਸੌਂ ਗਈ, ਫਿਰ ਇੰਨੇ ਚਾਹ ਦਾ ਟਾਈਮ ਹੋ ਗਿਆ। ਉਹਦੇ ਵੀ ਕਾਲ ਕਰ ਗਈ। ਤੇ ਅੱਜ ਦੇਖਦੇ ਆਂ ਜੀ, ਅੱਜ ਕੱਟਦੀ ਹਾਂ। ਤੇ ਕੱਲ ਭੈਣ ਦਾ ਚੈਨਲ ਬਣਾਉਣ ਲੱਗ ਗਏ ਜੀ, ਉਹ ਬਣਿਆ ਨਹੀਂ। ਇਹਨਾਂ ਦਾ ਫੋਨ ਦਾ ਕੈਮਰਾ ਪਤਾ ਨਹੀਂ ਜਿਹੜੀ ਐਪ ਤੇ ਆਪਾਂ ਵੀ ਵੀ ਜਿੱਥੇ ਗੂਗਲ ਤੇ ਵੀ ਉਹ I D ਵਗੈਰਾ ਮੰਗਦੇ ਆ ਹਨਾ, ਜਦੋਂ ਆਪਾਂ ਵੀ ਚੈਨਲ ਬਣਾਉਣੇ ਆ, ਤੇ ਉਹ ਕੈਮਰਾ ਨਹੀਂ ਚੱਲਿਆ ਉੱਥੋਂ, ਤੇ ਫਿਰ ਉਹ ਅੱਧ ਵਿਚਾਲੇ ਰਹਿ ਗਿਆ ਕੰਮ। ਤੇ ਦੇਖੋ ਜੇ ਤਾਂ ਅੱਜ ਆਏ ਤਾਂ ਫਿਰ ਅੱਜ ਬਣਾ ਦਾਂਗੇ, ਜੇ ਕੈਮਰਾ ਚੱਲੂਗਾ ਫੇਰ ਹੀ ਬਣੂਗਾ ਉਹ ਵੀ, ਤੇ ਜੇ ਨਾ ਹੀ ਆਏ ਤਾਂ ਫਿਰ ਮੈਂ ਸੂਟ ਕਟਿੰਗ ਕਰ ਲੂੰਗੀ ਆਪਦੇ ਅੱਜ। ਕੱਟ ਦੋਨੇ ਕਟਿੰਗ ਕਰਕੇ ਰੱਖ ਦੂੰਗੀ, ਫਿਰ ਹੌਲੀ ਹੌਲੀ ਕਰਕੇ ਆਪਾਂ ਲਵਾਂਗੇ ਸਿਉਂ। ਨਰਮਿਆਂ ਤੋਂ ਪਹਿਲਾਂ ਪਹਿਲਾਂ ਸਿਉਂ ਲਾਂਗੇ ਜੀ, ਫੇਰ ਚੁੱਕਣ ਲੱਗ ਜਾਂਗੇ ਆਪਾਂ ਨਰਮਾ।
ਨਰਮਾ ਚਲੋ ਆਪਣੇ ਕੋਲ ਇੰਨਾ ਜ਼ਿਆਦਾ ਤਾਂ ਹੈ ਨਹੀਂਗਾ, ਹੈ ਤਾਂ ਥੋੜਾ ਹੀ, ਤੇ ਚਲੋ ਫਿਰ ਖਿੜ ਜੂਗਾ ਹਨਾ। ਹਜੇ ਜੀ ਅੱਗੇ ਤਾਂ ਅੱਧੀ ਕੁ ਭਾਦੋਂ ਲੱਗ ਜਾਂਦੇ ਸੀ ਨਰਮੇ, ਐਤਕੀ ਨਰਮੇ ਆਏ ਨਹੀਂ ਹਜੇ। ਐਤਕੀ ਮੈਨੂੰ ਲੱਗਦਾ ਅੱਸੂ ਚੜ ਜੂਗਾ ਤੇ ਬਸ ਫਿਰ ਲੱਗ ਜਾਂਗੇ ਆਪਾਂ ਨਰਮੇ ਜੀ। ਨਰਮੇ ਆਪਣੇ ਕੋਲੇ ਕਿੱਲਾ ਕੁ ਥਾਂ ਜੀ, ਤੇ ਦਸ ਕੁ ਹਫ਼ਤੇ 'ਚ ਚੁੱਕਦਿਆ ਕਰਾਂਗੇ, ਫਿਰ ਹਫ਼ਤੇ ਹਫ਼ਤਾ ਪੰਦਰਾਂ ਦਿਨ ਖਿੜਦਾ ਨਹੀਂ, ਫਿਰ ਚਲੋ ਆਪ ਹੀ ਚੁੱਕ ਲਾਂਗੇ ਜੀ, ਉਹ ਤਾਂ ਥੋੜ੍ਹਾ ਹੀ ਥਾਂ। ਪਹਿਲਾਂ ਪਿਛਲੇ ਗੇੜੇ ਬਹੁਤ ਤੰਗ ਕਰੇ ਜੀ ਨਰਮੇ ਨੇ, ਚੋਣੀਆਂ ਪਾਉਂਦੇ ਸੀਗੇ ਨਰਮਾ ਚੁੱਕਣ ਵਾਲੇ, ਫਿਰ ਉਹ ਊਂ ਨਹੀਂ ਚੁੱਕਦੇ ਸੀ ਤਲਾਈ 'ਤੇ, ਕਿਉਂ ਫਿਰ ਪੱਲੇ ਨਹੀਂ ਉਹਨਾਂ ਦੇ ਕੁਛ ਪੈਂਦਾ ਸੀ, ਫਿਰ ਉਹ ਦਿਹਾੜੀ ਲੈਂਦੇ ਸੀ। ਪਿਛਲੇ ਗੇੜੇ ਤਾਂ ਨਰਮੇ ਨੂੰ ਬਹੁਤ ਤੰਗ ਕਰੇ ਕਿਉਂਕਿ ਨਰਮੇ 'ਚ ਸੁੰਡੀ ਆ ਗਈ ਸੀ। ਤੇ ਐਤਕੀ ਨਰਮੇ ਕਹਿੰਦੇ ਠੀਕ ਖੜੇ ਆ, ਚਲੋ ਵਧੀਆ, ਆਪਾਂ ਤਾਂ ਕਹਿੰਦੇ ਆ ਮਹਾਰਾਜ ਮਹਾਰਾਜ ਸਭ ਨੂੰ ਦੇਵੇ ਹਨਾ ਫਸਲ, ਇੰਨੀ ਮਿਹਨਤ ਕਰਦਾ ਅਗਲਾ। ਤੇ ਚਲੋ ਜੀ ਹੁਣ ਤੁਹਾਨੂੰ ਫੇਰ ਮਿਲਦੇ ਆ, ਆਪਾਂ ਨਹਾ ਨੂਹ ਕੇ ਸੂਟਾਂ ਦੀ ਕਰਾਂਗੇ ਕਟਿੰਗ।
ਲਓ ਜੀ, ਮੇਰੇ ਸੂਟ ਚੈੱਕ ਕਰੋ। ਆਹ ਹੈਗਾ ਕਮੀਜ਼ ਤੇ ਆਹ ਇਹਦੇ ਨਾਲ ਸਲਵਾਰ ਆ। ਤੇ ਆ ਦੇਖੋ, ਦੇਖੋ ਮੈਂ ਸੋਹਣੇ ਲੱਗ ਰਹੇ ਆ ਨਾ। ਇਹ ਆਇਆ ਸੀਗਾ ਪੰਜ ਸੌ ਦਾ ਤੇ ਆਹ ਵਾਲੀ ਲੈਸ ਆ ਇਹਦੇ ਨਾਲ, ਸਲਵਾਰ ਦੇ ਨਾਲ ਦੀ ਕਮੀਜ਼ ਤੇ ਲੱਗੂਗੀ ਜਿਹੜੀ। ਤੇ ਹੁਣ ਆਹ ਚੈੱਕ ਕਰੋ, ਆਹ ਹੈਗੀ ਸਲਵਾਰ ਤੇ ਆਹ ਇਹਦੇ ਨਾਲ ਹੈਗਾ ਕਮੀਜ਼। ਇਹ ਮੈਨੂੰ ਵਧੀਆ ਲੱਗਿਆ ਜੀ ਬਰੀਕ ਬਰੀਕ ਬੂਟੀ ਦਾ। ਤੇ ਆਹ ਲਿਆਂਦੀ ਮੈਂ ਇਹਦੇ ਨਾਲ ਲੈਸ। ਆਹ ਲੈਸ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਹੈ। ਤੇ ਜਿਹੜਾ ਆਹ ਇੱਧਰ ਪਿਆ ਇਹ ਗਾਜਰੀ ਜਿਹਾ ਜਿਹੜਾ, ਇਹ ਆਇਆ ਸੀਗਾ ਪੰਜ ਸੌ ਦਾ। ਤੇ ਜਿਹੜਾ ਇੱਧਰ ਪਿਆ ਇਹ ਇਹ ਚਿੱਟਾ ਜਿਹਾ ਜੈਂਪਰ ਬਰੀਕ ਬੂਟੀ ਵਾਲਾ, ਇਹ ਆਇਆ ਸੀ ਸਾਢੇ ਚਾਰ ਸੌ ਦਾ। ਤੇ ਸੂਤੀ ਹੈ ਜੀ, ਬਹੁਤ ਵਧੀਆ। ਮੈਂ ਕਿਹਾ ਚਲੋ ਵੀ ਇੱਕ ਅੱਧੀ ਵਾਰ ਹੁਣ ਕਿਤੇ ਊਂ ਪਾਏ ਜਾਂਦੇ ਆ, ਬਾਹਰ ਅੰਦਰ ਪਾ ਲਾਂਗੇ, ਤੇ ਅਗਲੀ ਗਰਮੀ ਰੱਬ ਖੈਰ ਸੁੱਖ ਰੱਖੇ ਫਿਰ ਘਰੇ ਲਾ ਲਾਂਗੇ, ਚਲੋ ਹੈ ਨਾ। ਤੇ ਇਹ ਛੁੱਟੀਆਂ 'ਚ ਗਏ ਸੀਗੇ ਜੀ, ਤੇ ਉਦੋਂ ਮੇਰੇ ਭਰਾ ਨੇ ਦਵਾਏ ਸੀਗੇ। ਮੈਂ ਤਾਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਰਹਿਣ ਦੇ ਵੀ ਸੂਟ ਨਹੀਂ ਮੈਂ ਲੈ ਕੇ ਜਾਂਦੀ, ਵੀ ਮੈਨੂੰ ਮੈਂ ਮੈਨੂੰ ਦੇ ਦੇ ਪੈਸੇ ਦੇਣੇ ਆ ਤਾਂ। ਮੈਂ ਕਿਹਾ ਨਾ ਮੈਂ ਟਰਾਈਪੋਡ ਜਿਹਾ ਲੈ ਕੇ ਆਉਣਾ ਗਾ ਉਹਦਾ ਫੋਨ ਟੰਗਣ ਵਾਲਾ। ਤੇ ਫਿਰ ਭਰਾ ਕਹਿੰਦਾ ਕਹਿੰਦਾ ਨਹੀਂ, ਕਹਿੰਦਾ ਲੈ ਤੂੰ, ਭਰਜਾਈ ਵੀ ਬਾਹਲਾ ਕਹਿਣ ਕਹਿੰਦੀ ਨਹੀਂ ਭੈਣੇ ਸੂਟ ਹੀ ਲੈ ਜਾ ਕਹਿੰਦੀ ਤੂੰ। ਤੇ ਕਹਿੰਦੀ ਫਿਰ ਘਰੇ ਤੁਹਾਨੂੰ ਪਤਾ, ਕਹਿੰਦੀ ਸੱਸ ਫਿਰ ਤੇਰੀ ਐਂ ਆਖੂਗੀ ਵੀ ਛੁੱਟੀਆਂ 'ਚ ਗਏ ਸੀ ਤੇ ਕੱਪੜੇ ਨਹੀਂ ਦਿੱਤੇ। ਤੇ ਜਸ਼ਨਾ ਜਸ਼ਨੇ ਨੂੰ ਵੀ ਆਪਣੇ ਨੂੰ ਲੋਅਰ ਟੀ ਸ਼ਰਟ ਦਵਾਈ ਸੀਗੀ ਜੀ, ਤੇ ਤਾਂ ਕਰਕੇ ਫਿਰ ਮੈਂ ਸੂਟ ਹੀ ਦਵਾਤੇ ਫਿਰ ਉਹਨਾਂ ਨੇ। ਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਸੂਟਾਂ ਦੀ ਕਟਿੰਗ ਕਰਨ, ਤੇ ਬਹੁਤ ਦਿਨ ਹੋ ਗਏ ਢਕੌਲ ਕਰੀ ਬੈਠੀ ਸੀ, ਟਲਦੀ ਟਲਦੀ ਨੇ, ਤੇ ਅੱਜ ਮੈਂ ਕਿਹਾ ਅੱਜ ਨਹੀਂ, ਮੈਂ ਕਿਹਾ ਟਲਦੇ ਆਪਾਂ, ਅੱਜ ਤਾਂ ਕੱਟ ਕੇ ਰਹੂੰਗੀ। ਤੇ ਬਸ ਫਿਰ ਮੈਂ ਲੱਗ ਗਈ ਸੀਗੀ ਜੀ, ਸਿਰ ਸੁਰ ਵਾਹ ਕੇ ਨਹਾ ਨੂਹ ਕੇ ਆਪਾਂ ਲੱਗ ਗਏ ਸੀਗੇ ਸੂਟ ਕੱਟਣ। ਤੇ ਇੱਕ ਕੂਲਰ ਦੀ ਹਵਾ ਬਹੁਤ ਜ਼ਿਆਦਾ ਉਹ ਹੋ ਰਹੀ ਸੀਗੀ ਜੀ, ਬੈੱਡ ਨਾਲ ਵੱਜ ਵੱਜ ਕੇ ਥੱਲੇ ਆਉਂਦੀ ਸੀਗੀ ਤੇ ਇਕੱਠਾ ਹੋ ਰਿਹਾ ਸੀ ਮਿੰਟ ਮਿੰਟ ਤੋਂ। ਕੇਰਾਂ ਤਾਂ ਦੇਖਣ 'ਚ ਊਂ ਮੰਮੀ ਅੱਗੇ ਆਏ ਸੀ, ਕਹਿੰਦੀ ਫਿੱਕਾ ਜਿਹਾ ਲਿਆਈ। ਮੈਂ ਕਿਹਾ ਨਹੀਂ, ਬਹੁਤ ਸੋਹਣਾ ਲੱਗੂਗਾ ਜਦੋਂ ਮੈਂ ਕਿਹਾ ਸਿਉਂਤਾ ਗਿਆ ਨਾ, ਲੈਸ ਵਗੈਰਾ ਲਾਤੀ, ਉਦੋਂ ਬਹੁਤ ਵਧੀਆ ਲੱਗੂਗਾ। ਤੇ ਬਾਕੀ ਗਰਮੀ 'ਚ ਤਾਂ ਇਹੋ ਜਿਹੇ ਹੁੰਦੇ ਆ ਨਾ, ਜ਼ਿਆਦਾ ਗੂੜੇ ਜਿਹੇ ਵੀ ਨਹੀਂ ਚੰਗੇ ਲੱਗਦੇ।
ਅਤੇ ਮੈਂ ਕੱਟ ਰਹੀ ਸੀ ਜੀ। ਮੈਂ ਕਿਹਾ ਅੱਜ ਤਾਂ ਮੈਂ ਕੱਟ ਕੇ ਰਹੂੰ, ਦੋਨੇ ਸੂਟ ਕੱਟ ਕੇ ਰੱਖ ਦੂੰਗੀ। ਮੈਂ ਕਿਹਾ ਚੱਲ ਅੱਜ, ਅਤੇ ਕੱਲ੍ਹ ਨੂੰ ਮੈਂ ਕਿਹਾ ਚੱਲ ਇੱਕ ਇੱਕ ਅੱਧਾ ਸਿਉਂ ਸਿਉਂ ਲੂੰਗੀ। ਚੱਲ ਕਈ ਨਾ ਦੋ ਇੱਕ ਸਿਉਂਤਾ ਗਿਆ, ਪੂਰਾ ਕੰਪਲੀਟ ਨਾ ਹੋਇਆ ਤਾਂ ਚਲੋ ਜੈਂਪਰ ਸਿਉਂ ਲੂੰਗੀ ਜਾਂ ਸਲਵਾਰ ਸਿਉਂ ਲੂੰਗੀ। ਦੋ ਚਾਰ ਦਿਨਾਂ 'ਚ ਦੋਨੇ ਸੂਟ ਸਿਉਂ ਲੂੰਗੀ। ਅਤੇ ਫਿਰ ਇਹ ਤੋਂ ਬਾਅਦ ਜੀ ਆਪਾਂ ਲੱਗ ਜਾਂਗੇ ਨਰਮੇ। ਤੁਹਾਨੂੰ ਪਤਾ ਨਰਮੇ ਲੱਗ ਗਏ ਫਿਰ ਤਾਂ ਕਿਹੜਾ ਟਾਈਮ ਲੱਗਣਾ ਹੈ ਨਾ। ਨਰਮਾ ਤਾਂ ਊਂ ਆਪਣੇ ਕੋਲੇ ਕਿੱਲਾ ਕੁ ਹੈ ਜੀ ਐਤਕੀ, ਅਤੇ ਫਿਰ ਵੀ ਤੁਹਾਨੂੰ ਪਤਾ ਹੈ ਨਾ, ਬਾਕੀ ਦਿਨ ਦਿਨੋਂ ਦਿਨ ਹੁਣ ਛੋਟੇ ਹੁੰਦੇ ਜਾਣਗੇ, ਰਾਤਾਂ ਵੱਡੀਆਂ ਹੁੰਦੀਆਂ ਜਾਣਗੀਆਂ। ਅਤੇ ਮੈਂ ਕਿਹਾ ਚੱਲ ਹੁਣ ਮੈਂ ਸਿਉਂ ਕੇ ਰੱਖ ਦਿੰਦੇ ਹਾਂ। ਜਿਹੜਾ ਦੂਸਰਾ ਸੂਟ ਆ ਮੈਂ ਉਹ ਗਾ ਗਾਜਰੀ ਜਿਹੀ ਕਮੀਜ਼ ਵਾਲਾ, ਉਹਦੇ ਨਾਲ ਤਾਂ ਚੁੰਨੀ ਹੈਗੀ ਹੈ ਜੀ, ਮੈਂ ਚੁੰਨੀ ਡਾਈ ਕਰਾ ਲਿਆਈ ਸੀਗੀ, ਅਤੇ ਇਹਦੇ ਨਾਲ ਚੁੰਨੀ ਹੈ ਨਹੀਂ। ਮੈਂ ਕਿਹਾ ਚੱਲ ਕੋਈ ਘਰੋਂ ਡਾਈ ਕਰਾ ਕਰਾ ਲਾਂਗੇ। ਮੈਂ ਕਿਹਾ ਚੱਲ ਇਹਦੇ ਨਾਲ ਕਿਤੇ ਪਾਏ ਜਾਂਦੇ ਆ ਹੈ ਨਾ, ਵਧੀਆ ਲੱਗਦੇ ਆ। ਬਾਕੀ ਸਿਉਂਤੇ ਬਾਅਦ ਦੇਖਦੇ ਹਾਂ ਜੀ ਕਿਹੋ ਜਿਹੇ ਬਣਦੇ ਆ, ਮੈਨੂੰ ਲੱਗਦਾ ਵੀ ਵਧੀਆ ਲੱਗਣਗੇ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਮੇਰੇ ਦੋਨੇ ਸੂਟਾਂ 'ਚੋਂ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ। ਅਤੇ ਮੈਨੂੰ ਤਾਂ ਦੋਨੇ ਹੀ ਵਧੀਆ ਲੱਗੇ। ਜਿਹੜਾ ਆਹ ਵਾਲਾ ਇਹ ਸਾਢੇ ਚਾਰ ਸੌ ਦਾ, ਅਤੇ ਜਿਹੜਾ ਉਹ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਗਾਜਰੀ ਜਿਹੀ ਕਮੀਜ਼ ਵਾਲਾ, ਉਹ ਹੈਗਾ ਗਾ ਬਦਾਮੀ ਜੀ, ਗਾਜਰੀ ਗਾਜਰੀ ਕਰੀ ਜਾਂਦੀ ਹਾਂ, ਬਦਾਮੀ ਜਿਹੀ ਕਮੀਜ਼ ਵਾਲਾ ਉਹ ਹੈਗਾ ਗਾ ਪੰਜ ਸੌ ਦਾ। ਲਓ ਜੀ, ਜੇ ਕਮੀਜ਼ ਤਾਂ ਦਿੱਤਾ ਸੀ ਮੈਂ ਕੱਟ, ਅਤੇ ਇੱਥੇ ਲੱਗ ਗਈ ਸੀ ਮੈਂ ਸਲਵਾਰ ਕੱਟਣ। ਦੇਖੋ ਭਲਾ ਕਿੱਡੀ ਸੋਹਣੀ ਲੱਗ ਰਹੀ ਹੈ, ਮੈਨੂੰ ਲੱਗਦਾ ਵੀ ਬਹੁਤ ਵਧੀਆ ਲੱਗੂਗਾ। ਮੰਮੀ ਤਾਂ ਆਏ ਸੀ, ਕਹਿੰਦੇ ਫਿੱਕਾ ਵਾਲਾ ਲਿਆਈ। ਮੈਂ ਕਿਹਾ ਨਹੀਂ, ਦੇਖਦੇ ਹਾਂ, ਚਲੋ ਪਾਏ ਬਾਅਦ ਦੇਖਦੇ ਹਾਂ ਕਿਵੇਂ ਦਾ ਲੱਗੂਗਾ। ਫਿਰ ਜਿੱਦੇ ਪਾਇਆ ਤੁਹਾਨੂੰ ਉਹਦੇ ਵੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਆਹ ਵਾਲਾ ਉਹੀ ਸੂਟ ਹੈ ਜਿਹੜਾ ਆਪਾਂ ਉਦੋਂ ਕੱਟੇ ਸੀਗੇ। ਅਤੇ ਚਲੋ ਕਿਤੇ ਜਾਣ ਦਾ ਪ੍ਰੋਗਰਾਮ ਬਣਿਆ ਫਿਰ ਉਦੋਂ ਪਾਵਾਂਗੇ ਹੈ ਨਾ। ਇੱਕ ਵਾਰੀ ਨਵਾਂ ਸੂਟ ਤਾਂ ਕਿਤੇ ਜਾਣਾ ਹੋਵੇ ਜਦੋਂ ਉਦੋਂ ਪਾ ਲਈਦਾ, ਉਦੋਂ ਵਧੀਆ ਲੱਗਦਾ ਹੈ ਨਾ ਪਾਇਆ ਹੋਇਆ। ਅਤੇ ਬਸ ਮੈਂ ਇੱਥੇ ਲੱਗ ਗਈ ਸਲਵਾਰ ਕੱਟਣ। ਅਤੇ ਦੂਜਾ ਸੂਟ ਦੂਜੇ ਸੂਟ ਦੀ ਵੀ ਮੈਂ ਕਟਿੰਗ ਕਰਤੀ ਸੀਗੀ ਜੀ। ਅਤੇ ਆਹ ਸੂਟ ਕੱਟਣ ਤੋਂ ਬਾਅਦ ਉਹਦੀ ਵੀਡੀਓ ਨਹੀਂ ਬਣਾਈ ਜਸ਼ਨ ਨੇ। ਆਪਣਾ ਜਸ਼ਨ ਫਿਰ ਤੁਹਾਨੂੰ ਪਤਾ ਹੀ ਹੈ ਜੀ, ਫੋਨ 'ਤੇ ਗੇਮ ਦੇਖ ਰਿਹਾ ਸੀ। ਮੰਮੀ ਬਸ ਆਦਾ ਬਸ, ਮੈਂ ਕਿਹਾ ਚੱਲ ਠੀਕ, ਚੱਲ ਇੱਕ ਦੀ ਬਣਾਤੀ, ਮੈਂ ਕਿਹਾ ਤੂੰ ਇੰਨੇ ਹੀ ਬਹੁਤ ਹੈ। ਫਿਰ ਜਵਾਕ ਆਖ ਦਿੰਦੇ ਆ, ਐਂ ਵੀ ਆਖ ਦਿੰਦੇ ਵੀ ਕਾਹੀ ਜਾਂਦੀ ਹੈ ਮੰਮੀ, ਕਾਹੀ ਜਾਂਦੀ ਹੈ। ਮੈਂ ਕਿਹਾ ਚੱਲ ਬੈਠਾ ਰਹਿਣ ਦੇ। ਨਹਾ ਨੂਹ ਕੇ ਬਹਿ ਗਿਆ ਸੀਗਾ ਜੀ, ਉਹ ਫੋਨ ਦੇਖਣ ਲੱਗ ਗਿਆ ਸੀ। ਅਤੇ ਮੈਂ ਕਿਹਾ ਚੱਲ ਨਾ ਬਣਾ, ਮੈਂ ਕਿਹਾ ਉਹਦੀ ਚੱਲ ਇੱਕ ਦੀ ਬਣਾਤੀ, ਇੰਨੇ ਬਹੁਤ ਹੈ। ਅਤੇ ਲਓ ਜੀ, ਆਪਣੀ ਸਲਵਾਰ ਕੱਟਤੀ ਆਪਾਂ ਰੈਡੀ, ਬਸ ਪੌਂਚੇ ਰਹਿ ਗਏ ਕੱਟਣ ਵਾਲੇ। ਲਓ ਜੀ, ਇੱਥੇ ਕੱਟ ਕੇ ਆਪਾਂ ਦੋਨੇ ਸੂਟ ਕਰ ਲਏ ਆ ਰੈਡੀ। ਬਸ ਮੈਂ ਲੈਸਾਂ ਲੂਸਾਂ ਇਹਦੇ ਵਿੱਚ ਪਾ ਕੇ ਰੱਖਤੀਆਂ, ਲੈ ਰੀਲਾਂ ਵੀ ਪਾ ਕੇ ਰੱਖਤੀਆਂ। ਹੁਣ ਕੱਲ੍ਹ ਨੂੰ ਆਪਾਂ ਇੱਕ ਅੱਧਾ ਤਾਂ ਕਰ ਹੀ ਲਵਾਂਗੇ ਰੈਡੀ। ਅਤੇ ਬਾਕੀ ਦੇਖਦੇ ਹਾਂ ਸਿਉਂਤੇ ਬਾਅਦ ਪਾਏ ਬਾਅਦ ਕਿਹੋ ਜਿਹੇ ਲੱਗਦੇ ਆ। ਅਤੇ ਦੁਬਾਰਾ ਜੀ ਬਸ ਆਪਣੇ ਡੇਢ ਕੁ ਵਜੇ ਮੈਂ ਕੱਟ ਕੇ ਹਟੀ ਸੀਗੀ, ਘੰਟਾ ਡੇਢ ਘੰਟਾ ਲੱਗ ਗਿਆ ਸੂਟ ਕੱਟਣ 'ਤੇ, ਅਤੇ ਡੇਢ ਕੁ ਘੰਟੇ ਵਾਂਗੂ ਤਾਂ ਲੱਗ ਹੀ ਗਿਆ।
ਲਓ ਜੀ, ਦੋਨੇ ਸੂਟ ਕੱਟ ਕੇ ਕਰ ਲਏ ਰੈਡੀ ਤੇ ਬਸ ਦੋ ਵੱਜਣ ਦੇ ਵਿੱਚ ਰਹਿ ਗਏ, ਵੀਹ ਕੁ ਮਿੰਟ ਰਹਿ ਗਏ ਤੇ ਬਸ ਹੁਣ ਆਪਣੀ ਹੋ ਗਿਆ ਦੋ ਵਾਲੀ ਚਾਹ ਦਾ ਟਾਈਮ ਤੇ ਧਰਦੇ ਹਾਂ ਆਪਾਂ ਚਾਹ। ਤੇ ਅੱਜ ਦਾ ਛੋਟਾ ਜਿਹਾ ਬਲੌਗ ਜੀ, ਸਾਰੇ ਜਣੇ ਪਲੀਜ਼ ਪੂਰਾ ਦੇਖਿਓ। ਐਡ ਆਉਂਦੀ ਹੈ, ਉਹਨੂੰ ਐਡ ਨੂੰ ਸਕਿੱਪ ਨਾ ਕਰਿਆ ਕਰੋ ਜੀ ਪਲੀਜ਼, ਤੇ ਸਾਰੇ ਜਣੇ ਐਡ ਨੂੰ ਫੁੱਲ ਵਾਚ ਕਰਿਆ ਕਰੋ। ਤੇ ਜਿਹੜੇ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਬਾਕੀ ਲਾਈਕ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਐਂਡ ਜੀ। ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ ਸਾਰਿਆਂ ਨੂੰ।